ਪੰਜਾਬੀ ਸੰਗੀਤ ਜਗਤ ਨੂੰ ਹਲਕਾ ਕਰ ਦੇਣ ਵਾਲੇ ਭਿਆਨਕ ਸੜਕ ਹਾਦਸੇ ਤੋਂ ਬਾਅਦ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਚੰਗੀਆਂ ਖਬਰਾਂ ਹੁਣ ਸਾਹਮਣੇ ਆ ਰਹੀਆਂ ਨੇ। ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਵਿੱਚ ਬਦੀ ਨੇੜੇ ਸਤਾਈ ਸਤੰਬਰ ਨੂੰ ਵਾਪਰੇ ਹਾਦਸੇ ਦੇ ਵਿੱਚ ਗੰਭੀਰ ਸੱਟਾਂ ਖਾਂਦੇ ਰਾਜਵੀਰ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਦਾਖਲ ਕੀਤਾ ਗਿਆ ਸੀ, ਜਿੱਥੇ ਉਹ ਵੈਂਟੀਲੇਟਰ ਸਪੋਰਟ ਤੇ ਨੇ ਅਤੇ ਨਾਜ਼ੁਕ ਹਾਲਤ ਦੇ ਵਿੱਚ ਨੇ। ਪਰ ਅੱਜ ਹਸਪਤਾਲ ਨੇ ਅਪਡੇਟ ਜਾਰੀ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਜੋ ਸਿਹਤ ਹੈ ਉਸ ਦੇ ਵਿੱਚ ਹਲਕਾ ਜਿਹਾ ਸੁਧਾਰ ਹੋਇਆ ਹੈ, ਉਹ ਸਥਿਰ ਨੇ ਪਰ ਹਜੇ ਵੀ ਕ੍ਰਿਟੀਕਲ ਨੇ। ਸੋ ਡਾਕਟਰਾਂ ਨੇ ਆਕਸੀਜਨ ਸਪੋਰਟ ਦੇ ਵਿੱਚ ਕੁਝ ਘਟਾਉਣ ਦੀ ਗੱਲ ਵੀ ਕੀਤੀ ਹੈ, ਜੋ ਉਮੀਦ ਦੀ ਇੱਕ ਨਵੀਂ ਕਿਰਨ ਜਗਾ ਰਹੀ ਹੈ। ਰਿਪੋਰਟਾਂ ਦੇ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਆਪਣੀ ਤੇਰਾਂ ਸੌ ਸੀਸੀ ਬਾਈਕ ਦੇ ਉੱਤੇ ਸ਼ਿਮਲਾ ਜਾਂਦੇ ਹੋਏ ਸੜਕ ਤੇ ਨਿਗਰਾਨੀ ਦੇ ਵਿੱਚ ਰਹੇ ਪਸ਼ੂਆਂ ਦੇ ਨਾਲ ਟਕਰਾ ਗਏ, ਜਿਸ ਦੇ ਨਾਲ ਉਹਨਾਂ ਨੂੰ ਸਿਰ ਦੇ ਵਿੱਚ, ਉਹਨਾਂ ਦੀ ਧੌਣ ਦੇ ਵਿੱਚ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਭਾਰੀ ਸੱਟਾਂ ਲੱਗੀਆਂ ਨੇ। ਹਾਦਸਾ ਸਵੇਰੇ ਲਗਭਗ ਸਾਢੇ ਸੱਤ ਵਜੇ ਵਾਪਰਿਆ ਦੱਸਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਪਹਿਲਾਂ ਨੇੜਲੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਦੋ ਵਾਰ ਪਹਿਲਾਂ ਦਿਲ ਦਾ ਦੌਰਾ ਪਿਆ ਤੇ ਫਿਰ ਐਡਵਾਂਸਡ ਇਲਾਜ ਦੇ ਲਈ ਦੁਪਹਿਰ ਕਰੀਬ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ। ਹੁਣ ਹਸਪਤਾਲ ਦੇ ਬਿਆਨ ਦੇ ਅਨੁਸਾਰ ਉੱਥੇ ਪਹੁੰਚਣ ਤੇ ਉੱਤੇ ਐਮਰਜੈਂਸੀ ਅਤੇ ਨਿਊਰੋ ਸਰਜਰੀ ਟੀਮਾਂ ਨੇ ਤੁਰੰਤ ਮੁਲਾਂਕਣ ਕੀਤਾ ਅਤੇ ਵਿਆਪਕ ਜਾਂਚਾਂ ਕੀਤੀਆਂ ਤੇ ਉਹਨਾਂ ਨੂੰ ਐਡਵਾਂਸਡ ਲਾਈਫ ਸਪੋਰਟ ਦੇ ਉੱਤੇ ਰੱਖਿਆ ਗਿਆ ਹੈ ਅਤੇ ਨਿਊਰੋ ਆਈਸੀਯੂ ਦੇ ਵਿੱਚ ਨੇੜਿਓਂ ਨਿਗਰਾਨੀ ਕੀਤੀ ਜਾ ਰਹੀ ਹੈ। ਤੇ ਇਸੇ ਦੇ ਵਿਚਕਾਰ ਗਾਇਕ ਕੁਲਵਿੰਦਰ ਬਿੱਲਾ, ਜੋ ਕਿ ਖੁਦ ਹਸਪਤਾਲ ਦੇ ਵਿੱਚ ਪਹੁੰਚੇ ਹੋਏ ਸਨ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝੀ ਕਰਕੇ ਇੱਕ ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਡਾਕਟਰ ਸਾਹਿਬ ਨੇ ਜਿਵੇਂ ਹੁਣ ਦੱਸਿਆ ਹੈ ਕਿ ਰਾਜਵੀਰ ਜਵੰਦਾ ਦੀ ਅੱਗੇ ਨਾਲੋਂ ਸਿਹਤ ਦੇ ਵਿੱਚ ਕੁਝ ਫਰਕ ਪਿਆ ਹੈ। ਕਿਰਪਾ ਕਰਕੇ ਐਵੇਂ ਕੋਈ ਗਲਤ ਪੋਸਟ ਪਾ ਕੇ ਪਰਿਵਾਰ ਨੂੰ ਅਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਦਿਲ ਨਾ ਤੋੜੋ। ਸਿਰਫ ਅਰਦਾਸ ਕਰੋ ਕਿ ਰਾਜਵੀਰ ਜਵੰਦਾ ਜਲਦੀ ਹੀ ਠੀਕ ਹੋ ਜਾਵੇ। ਹੁਣ ਇੱਥੇ ਬਿੱਲੇ ਦੇ ਇਹ ਬਿਆਨ ਜੋ ਨੇ ਫੈਨਸ ਦੇ ਵਿੱਚ ਰਾਹਤ ਪੈਦਾ ਕਰ ਰਹੇ ਨੇ ਤੇ ਉਹਨਾਂ ਨੇ ਗਲਤ ਅਫਵਾਹਾਂ ਨੂੰ ਰੋਕਣ ਦੇ ਲਈ ਅਪੀਲ ਵੀ ਕੀਤੀ ਹੈ। ਸੋ ਇਸ ਹਾਦਸੇ ਨੇ ਪੰਜਾਬੀ ਇੰਡਸਟਰੀ ਨੂੰ ਹਲਕਾ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਗਿੱਪੀ ਗਰੇਵਾਲ, ਕੰਵਰ ਗਰੇਵਾਲ, ਜਸ ਬਾਜਵਾ, ਦਿਲਜੀਤ ਦੋਸਾਂਝ, ਅਰਜਨ ਢਿੱਲੋਂ, ਸੁਰਜੀਤ ਖਾਨ, ਸੋਨੀਆ ਮਾਨ ਤੇ ਪਰਮੇਸ਼ ਵਰਮਾ ਅਤੇ ਆਰਨੇਤ, ਗੁਰਦਾਸ ਮਾਨ, ਬੱਬੂ ਮਾਨ ਅਤੇ ਸਤਿੰਦਰ ਸਰਤਾਜ ਵਰਗੇ ਕਈ ਹੀ ਸਿਤਾਰੇ ਹਸਪਤਾਲ ਦੇ ਵਿੱਚ ਪਹੁੰਚੇ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਮਿਲੇ। ਉਹ ਸੋਸ਼ਲ ਮੀਡੀਆ ਤੇ ਅਰਦਾਸਾਂ ਵੀ ਕਰ ਰਹੇ ਨੇ। ਕਈ ਰਾਜਨੀਤਿਕ ਆਗੂ ਵੀ ਨੇੜੇ ਆਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਟਵੀਟ ਕੀਤਾ ਕਿ ਬਦੀ ਨੇੜੇ ਹੋਏ ਹਾਦਸੇ ਦੇ ਵਿੱਚ ਰਾਜਵੀਰ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਉਹਨਾਂ ਦੀ ਹਾਲਤ ਨਾਜ਼ੁਕ ਹੈ। ਅਮਰਿੰਦਰ ਰਾਜਾ ਵੜਿੰਗ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਉਹਨਾਂ ਦੇ ਤੇਜ਼ ਨਾਲ ਠੀਕ ਹੋਣ ਦੀ ਕਾਮਨਾ ਕੀਤੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਹਸਪਤਾਲ ਦੇ ਵਿੱਚ ਪਹੁੰਚ ਕੇ ਰਾਜਵੀਰ ਦੇ ਪਰਿਵਾਰ ਦੇ ਨਾਲ ਲੰਬੀ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਹੌਸਲਾ ਦਿੱਤਾ।
ਸੋ ਉਹਨਾਂ ਨੇ ਸਭ ਤੋਂ ਪਹਿਲਾਂ ਟਵਿੱਟਰ ਦੇ ਉੱਤੇ ਪੋਸਟ ਕਰਕੇ ਵੀ ਲਿਖਿਆ ਕਿ ਬੱਦੀ ਨੇੜੇ ਹੋਏ ਹਾਦਸੇ ਦੇ ਵਿੱਚ ਰਾਜਵੀਰ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਉਹਨਾਂ ਦੀ ਹਾਲਤ ਬੇਹੱਦ ਹੀ ਨਾਜ਼ੁਕ ਹੈ। ਵਾਹਿਗੁਰੂ ਨੂੰ ਅਰਦਾਸ ਹੈ ਕਿ ਉਹ ਜਲਦੀ ਹੀ ਠੀਕ ਹੋ ਜਾਣ ਅਤੇ ਆਪਣੇ ਪਰਿਵਾਰ ਅਤੇ ਫੈਨਸ ਦੇ ਨਾਲ ਉਹ ਦੁਬਾਰਾ ਮਿਲਣ। ਸੋ ਮਾਨ ਨੇ ਇਸ ਤੋਂ ਇਲਾਵਾ ਡਾਕਟਰਾਂ ਨੂੰ ਹਰ ਸੰਭਵ ਮਦਦ ਦੇਣ ਦੇ ਨਿਰਦੇਸ਼ ਵੀ ਦਿੱਤੇ ਨੇ। ਉਹਨਾਂ ਦੇ ਹਸਪਤਾਲ ਪਹੁੰਚਣ ਦੇ ਨਾਲ ਪੰਜਾਬ ਸਰਕਾਰ ਦੀ ਚਿੰਤਾ ਅਤੇ ਸਮਰਥਨ ਨੂੰ ਉਸ ਨਜ਼ਰੀਏ ਦੇ ਨਾਲ ਵੇਖਿਆ ਜਾ ਰਿਹਾ ਹੈ। ਹੁਣ ਜੇ ਇੱਥੇ ਗੱਲ ਕੀਤੀ ਜਾਵੇ ਰਾਜਵੀਰ ਜਵੰਦਾ ਦੇ ਕਰੀਅਰ ਤੇ ਉਹਨਾਂ ਦੇ ਜਨਮ ਦੇ ਬਾਰੇ ਦੇ ਵਿੱਚ, ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਜਨਮ ਕੁਝ ਸਰੋਤਾਂ ਦੇ ਅਨੁਸਾਰ ਉੱਨੀ ਸੌ ਨੱਬੇ ਤੇ ਕੁਝ ਹੋਰ ਸਰੋਤਾਂ ਦੇ ਹਿਸਾਬ ਦੇ ਨਾਲ ਉੱਨੀ ਸੌ ਬਾਨਵੇਂ ਦੇ ਵਿੱਚ ਹੋਇਆ ਦੱਸਿਆ ਜਾ ਰਿਹਾ ਹੈ, ਜੋ ਕਿ ਪੰਜਾਬ ਦੇ ਜਲੰਧਰ ਦੇ ਵਿੱਚ ਹੋਇਆ ਹੈ। ਤੁਹਾਨੂੰ ਇੱਥੇ ਦੱਸ ਦਈਏ ਕਿ ਰਾਜਵੀਰ ਜਵੰਦਾ, ਜੋ ਅੱਜ ਪੰਜਾਬੀ ਸੰਗੀਤ ਅਤੇ ਸਿਨੇਮਾ ਦਾ ਇੱਕ ਚਮਕਦਾ ਸਿਤਾਰਾ ਹੈ, ਉਸ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਪੰਜਾਬ ਪੁਲਿਸ ਦੇ ਵਿੱਚ ਕਰੀ ਸੀ ਤੇ ਉਸ ਦੇ ਪਰਿਵਾਰ ਦੇ ਵਿੱਚ ਪੁਲਿਸ ਸੇਵਾ ਦੀ ਮਜ਼ਬੂਤ ਪਿਛੋਕੜ ਹੈ ਅਤੇ ਰਾਜਵੀਰ ਨੇ ਵੀ ਇਸੇ ਰਾਹ ਨੂੰ ਅਪਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਸੰਗੀਤ ਪ੍ਰਤੀ ਉਸ ਦੀ ਅਣਥੱਕ ਪੈਸ਼ਨ ਨੇ ਉਸ ਨੂੰ ਇਸ ਰੰਗਮੰਚ ਦੇ ਵੱਲ ਖਿੱਚ ਲਿਆ। ਰਾਜਵੀਰ ਦੇ ਪਿਤਾ ਕਰਮ ਸਿੰਘ ਜਵੰਦਾ ਪੰਜਾਬ ਪੁਲਿਸ ਦੇ ਅਧਿਕਾਰੀ ਸਨ ਤੇ ਜਿਸ ਨੇ ਘਰ ਦੇ ਵਿੱਚ ਅਨੁਸ਼ਾਸਨ ਅਤੇ ਨਿਯਮਾਂ ਦਾ ਮਾਹੌਲ ਬਣਾਇਆ ਹੋਇਆ ਸੀ। ਮਾਂ ਜੋ ਹੈ ਪਰਮਜੀਤ ਕੌਰ ਘਰੇਲੂ ਕੰਮਾਂ ਦੇ ਨਾਲ ਜੁੜੀ ਹੋਈ ਸੀ ਅਤੇ ਉਸ ਦੀ ਇੱਕ ਛੋਟੀ ਭੈਣ ਵੀ ਹੈ। ਇਸ ਪਰਿਵਾਰਕ ਪਿਛੋਕੜ ਦੇ ਕਾਰਨ ਰਾਜਵੀਰ ਨੇ ਵੀ ਪੁਲਿਸ ਸੇਵਾ ਨੂੰ ਕਰੀਅਰ ਦੇ ਵਜੋਂ ਚੁਣਨ ਦਾ ਫੈਸਲਾ ਕੀਤਾ। ਰਾਜਵੀਰ ਨੇ ਪੰਜਾਬ ਪੁਲਿਸ ਦੇ ਵਿੱਚ ਇੱਕ ਰਿਪਿਊਟਡ ਪੋਸਟ ਦੇ ਉੱਤੇ ਵੀ ਕੰਮ ਕੀਤਾ ਹੈ, ਜੋ ਕਿ ਕਿਹਾ ਜਾਂਦਾ ਹੈ ਕਿ ਕੁਝ ਰਿਪੋਰਟਾਂ ਦੇ ਅਨੁਸਾਰ ਡੀਐਸਪੀ ਦੇ ਵਾਂਗ ਹੁੰਦੀ ਹੈ, ਪਰ ਇਹ ਇੱਕ ਅਫਵਾਹ ਹੈ। ਪਰ ਸੰਗੀਤ ਅਤੇ ਅਭਿਨੈ ਦੇ ਪ੍ਰਤੀ ਉਸ ਦੀ ਭਾਵਨਾਤਮਕ ਲਗਾਵ ਨੇ ਉਸ ਨੂੰ ਇਹ ਨੌਕਰੀ ਛੱਡਣ ਦੇ ਲਈ ਮਜਬੂਰ ਕਰ ਦਿੱਤਾ। ਉਸ ਨੇ ਆਪਣੇ ਗੁਰੂ ਉਸਤਾਦ ਲਾਲੀ ਖਾਨ ਸਾਹਿਬ, ਜੋ ਕਿ ਜਗਰਾਉਂ ਦੇ ਨੇ, ਉਹਨਾਂ ਤੋਂ ਸਿੱਖਿਆ ਲਈ ਸੰਗੀਤ ਦੀ ਅਤੇ ਟੰਬੀ ਵੀ ਵਜਾਉਂਦੇ ਹੋਏ ਯੂਥ ਫੈਸਟੀਵਲਾਂ ਦੇ ਵਿੱਚ ਮੈਡਲ ਜਿੱਤੇ। ਸੋ ਇਸੇ ਹੀ ਤਰ੍ਹਾਂ ਉਹ ਪੁਲਿਸ ਯੂਨੀਫਾਰਮ ਤੋਂ ਗਾਇਕੀ ਦੇ ਸਟੇਜ ਦੇ ਉੱਤੇ ਪਹੁੰਚ ਜਾਂਦੇ ਨੇ। ਪੰਜਾਬ ਪੁਲਿਸ ਦੇ ਵਿੱਚ ਟ੍ਰੇਨਿੰਗ ਨੇ ਰਾਜਵੀਰ ਨੂੰ ਅਨੁਸ਼ਾਸਨ ਅਤੇ ਡਿਸਪਲਿਨ ਸਿਖਾਇਆ, ਜੋ ਕਿ ਉਸ ਦੇ ਸੰਗੀਤਕ ਅਤੇ ਅਭਿਨੈ ਕਰੀਅਰ ਦੇ ਵਿੱਚ ਵੀ ਨਜ਼ਰ ਆਉਂਦਾ ਹੈ। ਉਸ ਨੇ ਆਪਣੇ ਗੀਤਾਂ ਦੇ ਵਿੱਚ ਵੀ ਅਕਸਰ ਅਨੁਸ਼ਾਸਨ ਅਤੇ ਜੀਵਨ ਦੇ ਨਿਯਮਾਂ ਨੂੰ ਛੂਹਿਆ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਉਸ ਨੇ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਸੰਗੀਤ ਦੇ ਵੱਲ ਰੁਖ ਕੀਤਾ। ਉਸ ਦਾ ਡੈਬਿਊ ਗੀਤ ਮੁੰਡਾ ਲਾਈਕ ਮੀ ਨੇ ਤੁਰੰਤ ਹਿੱਟ ਹਾਸਲ ਕੀਤੀ ਅਤੇ ਬਾਅਦ ਦੇ ਵਿੱਚ ਕਲੀ ਜਵਾਂਦੇ ਦੀ, ਜੋ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਉਸ ਨੂੰ ਸੁਪਰਸਟਾਰ ਬਣਾ ਦਿੰਦੀ ਹੈ। ਪੁਲਿਸ ਦੇ ਨਾਲ ਜੁੜੇ ਅਨੁਸ਼ਾਸਨ ਨੇ ਉਸ ਨੂੰ ਫਿਲਮਾਂ ਦੇ ਵਿੱਚ ਵੀ ਮਜ਼ਬੂਤ ਰੋਲ ਨਿਭਾਉਣ ਦੇ ਵਿੱਚ ਮਦਦ ਕੀਤੀ ਹੈ। ਰਾਜਵੀਰ ਜਵੰਦਾ ਅੱਜ ਪੈਂਤੀ ਸਾਲਾਂ ਦੇ ਨੇ, ਸੋ ਪੰਜਾਬੀ ਸੰਗੀਤ ਜਗਤ ਦਾ ਇੱਕ ਅਹਿਮ ਨਾਮ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਆਪਣੇ ਡੈਬਿਊ ਸਿੰਗਲ ਮੁੰਡਾ ਲਾਈਕ ਮੀ ਦੇ ਨਾਲ ਉਸ ਨੇ ਸੰਗੀਤਕ ਸਫ਼ਰ ਸ਼ੁਰੂ ਕੀਤਾ ਅਤੇ ਜਲਦੀ ਹੀ ਆਪਣੀ ਮਿਠਾਸ ਭਰੀ ਆਵਾਜ਼, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੀ ਬੋਲਾਂ ਅਤੇ ਜੋਸ਼ੀਲੇ ਸੰਗੀਤ ਦੇ ਨਾਲ ਪ੍ਰਸ਼ੰਸਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾ ਲਈ। ਉਸ ਦੇ ਗੀਤ ਰਵਾਇਤੀ ਅਤੇ ਆਧੁਨਿਕ ਪੰਜਾਬੀ ਸੰਗੀਤ ਦਾ ਸੁਮੇਲ ਨੇ, ਜੋ ਕਿ ਪਿਆਰ, ਸਰਦਾਰੀ, ਜਵਾਨੀ ਦੇ ਜੋਸ਼ ਅਤੇ ਸੱਭਿਆਚਾਰਕ ਮਾਣ ਨੂੰ ਦਰਸਾਉਂਦੇ ਨੇ।
ਸੋ ਸਭ ਤੋਂ ਪਹਿਲਾਂ ਉਹਨਾਂ ਦਾ ਗਾਣਾ ਆਇਆ ਸੀ ਕੰਗਣੀ, ਜੋ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਿਲੀਜ਼ ਹੋਇਆ ਸੀਗਾ ਤੇ ਕੰਗਣੀ ਰਾਜਵੀਰ ਦੇ ਸ਼ੁਰੂਆਤੀ ਸੁਪਰ ਹਿੱਟ ਗੀਤਾਂ ਦੇ ਵਿੱਚੋਂ ਇੱਕ ਹੈ, ਜਿਸ ਨੇ ਉਸ ਨੂੰ ਪੰਜਾਬੀ ਸੰਗੀਤ ਜਗਤ ਦੇ ਵਿੱਚ ਪਛਾਣ ਦਿਵਾਈ। ਤੇ ਇਹ ਇੱਕ ਰੋਮਾਂਟਿਕ ਗੀਤ ਹੈ, ਪੰਜਾਬ ਦੀ ਸੱਭਿਆਚਾਰਕ ਸੁੰਦਰਤਾ ਤੇ ਪਿਆਰ ਦੀਆਂ ਭਾਵਨਾਵਾਂ ਨੂੰ ਸੁੰਦਰਤਾ ਦੇ ਨਾਲ ਪੇਸ਼ ਵੀ ਕਰਦਾ ਹੈ। ਵੀਡੀਓ ਦੇ ਵਿੱਚ ਪੰਜਾਬੀ ਪਿੰਡਾਂ ਦੀਆਂ ਝਲਕੀਆਂ, ਰੰਗੀਨ ਪਹਿਰਾਵੇ ਨੇ ਸਰੋਤਿਆਂ ਦਾ ਦਿਲ ਖਿੱਚਿਆ। ਇਹ ਗੀਤ ਜੋ ਹੈ ਸੋਸ਼ਲ ਮੀਡੀਆ, ਰੇਡੀਓ, ਵਿਆਹ ਸ਼ਾਦੀ ਦੇ ਵਿੱਚ ਖੂਬ ਵੱਜਿਆ ਤੇ YouTube ਦੇ ਉੱਤੇ ਵੀ ਇਸ ਨੂੰ ਲੱਖਾਂ ਹੀ ਵਿਊਜ਼ ਮਿਲੇ ਅਤੇ ਨੌਜਵਾਨਾਂ ਦੇ ਵਿੱਚ ਇਸ ਦੀ ਖੂਬ ਧੂਮ ਵੀ ਮਚੀ। ਫਿਰ ਇਸ ਤੋਂ ਬਾਅਦ ਦੇ ਵਿੱਚ ਰੱਬ ਕਰਕੇ ਗੀਤ ਵੀ ਆਇਆ, ਜੋ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਰਿਲੀਜ਼ ਹੋਇਆ ਤੇ ਇਹ ਰਾਜਵੀਰ ਦਾ ਸਭ ਤੋਂ ਭਾਵੁਕ ਗੀਤ ਹੈ, ਜੋ ਕਿ ਪਿਆਰ ਅਤੇ ਵਿਛੋੜੇ ਦੀਆਂ ਭਾਵਨਾਵਾਂ ਨੂੰ ਗਹਿਰਾਈ ਦੇ ਨਾਲ ਪੇਸ਼ ਕਰਦਾ ਹੈ। ਗੀਤ ਦੀ ਵੀਡੀਓ ਜੋ ਹੈ ਉਸ ਦੇ ਵਿੱਚ ਰਾਜਵੀਰ ਦੀ ਅਦਾਕਾਰੀ ਨੇ ਸਰੋਤਿਆਂ ਦਾ ਦਿਲ ਜਿੱਤਿਆ। ਸੰਗੀਤ ਅਤੇ ਬੋਲਾਂ ਦਾ ਸੁਮੇਲ ਜੋ ਹੈ ਇਸ ਨੂੰ ਇੱਕ ਯਾਦਗਾਰ ਟਰੈਕ ਬਣਾਉਂਦਾ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਗੀਤ ਆਏ, ਜਿਵੇਂ ਕਿ ਸਰਦਾਰੀ ਹੋ ਗਿਆ, ਮੇਰਾ ਦਿਲ ਹੋ ਗਿਆ, ਕਲੀ ਜਵਾਂਦੇ ਦੀ ਹੋ ਗਿਆ। ਤੇ ਸੰਗੀ ਇਹਨਾਂ ਸੰਗੀਤਾਂ ਤੋਂ ਇਲਾਵਾ ਰਾਜਵੀਰ ਨੇ ਪੰਜਾਬੀ ਸਿਨੇਮਾ ਦੇ ਵਿੱਚ ਵੀ ਆਪਣੀ ਵੱਖਰੀ ਪਛਾਣ ਬਣਾਈ। ਉਸਨੇ ਫਿਰ ਫਿਰ ਮਾਮਲਾ ਗੜਬੜ ਹੈ ਦੋ ਹਜ਼ਾਰ ਸਤਾਰਾਂ ਅਤੇ ਕਿਸਮਤ ਦੋ, ਜੋ ਕਿ ਦੋ ਹਜ਼ਾਰ ਇੱਕੀ ਦੇ ਵਿੱਚ, ਇਹਨਾਂ ਵਰਗੀਆਂ ਫਿਲਮਾਂ ਦੇ ਵਿੱਚ ਅਭਿਨੈ ਕੀਤਾ, ਜਿੱਥੇ ਉਸ ਦੀ ਅਦਾਕਾਰੀ ਨੂੰ ਵੀ ਸਰਾਹਨਾ ਮਿਲੀ ਹੈ। ਸੋ ਇਸ ਤੋਂ ਇਲਾਵਾ ਉਸਨੇ ਕਈ ਸੰਗੀਤਕ ਵੀਡੀਓਜ਼ ਦੇ ਵਿੱਚ ਆਪਣੀ ਅਦਾਕਾਰੀ ਦਾ ਜਲਵਾ ਦਿਖਾਇਆ। ਹਾਲਾਂਕਿ ਕੁਝ ਰਿਪੋਰਟਾਂ ਦੇ ਅਨੁਸਾਰ ਹਾਦਸੇ ਤੋਂ ਪਹਿਲਾਂ ਉਹਨਾਂ ਨੇ ਜੋ ਉਹਨਾਂ ਦੀ ਪਤਨੀ ਹੈ ਉਹਨਾਂ ਦੇ ਨਾਲ ਆਖਰੀ ਗੱਲਬਾਤ ਵੀ ਹੋਈ ਸੀ, ਜਿਸ ਦੇ ਵਿੱਚ ਪਤਨੀ ਨੇ ਬਾਈਕ ਰਾਈਡ ਤੋਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਸੀ। ਸੋ ਹੁਣ ਉਮੀਦ ਹੈ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਰਾਜਵੀਰ ਜੋ ਨੇ ਉਹ ਜਲਦੀ ਠੀਕ ਹੋ ਜਾਣਗੇ ਅਤੇ ਫਿਰ ਤੋਂ ਆਪਣੀ ਜਾਦੂਈ ਆਵਾਜ਼ ਦੇ ਨਾਲ ਸੰਗੀਤ ਪ੍ਰੇਮੀਆਂ ਨੂੰ ਖੁਸ਼ੀਆਂ ਵੰਡਣਗੇ। ਸੋ ਪੂਰਾ ਪੰਜਾਬੀ ਭਾਈਚਾਰਾ ਉਹਨਾਂ ਦੇ ਲਈ ਇਹ ਅਰਦਾਸਾਂ ਕਰ ਰਿਹਾ ਹੈ ਅਤੇ ਹਸਪਤਾਲ ਨੇ ਦੱਸਿਆ ਹੈ ਕਿ ਨੇੜਲੀ ਨਿਗਰਾਨੀ ਜਾਰੀ ਰਹੇਗੀ। ਸੋ ਇਸ ਮਾਮਲੇ ਦੇ ਵਿੱਚ ਹੋਰ ਵੀ ਅਪਡੇਟ ਨੂੰ ਲੈ ਕੇ ਅੱਖਾਂ ਹੁਣ ਇਸ ਮਾਮਲੇ ਦੇ ਉੱਤੇ ਟਿਕੀਆਂ ਰਹਿਣਗੀਆਂ।